ਅਸੀਂ ਵੋਟ ਪਾਉਣੀ ਝਾੜੂ ਹੈ ਜੀ।
ਹਾਂਜੀ।
ਜੋ ਸਹੂਲਤਾਂ ਸਾਨੂੰ ਇਹ ਦਿੱਤੀਆਂ, ਕਿਸੇ ਹਾਲ ਸਭ ਕਿਸੇ ਪਾਰਟੀ ਨੇ ਦਿੱਤੀਆਂ ਹੈਗੀਆਂ, ਨਾ ਭਾਜਪਾ ਨੇ, ਨਾ ਅਕਾਲੀਆਂ ਦੇ ਦਿੱਤੇ, ਨਾ ਕਾਂਗਰਸ।
ਹੂੰ। ਹਾਂਜੀ।
ਇਹ ਝਾੜੂ ਨੂੰ ਪਾਉਂਗੇ ਜੀ।
ਹਾਂ, ਝਾੜੂ ਨੂੰ ਪਾ ਰਹੇ ਹੋ।
ਹਾਂਜੀ ਹਾਂਜੀ।
ਤੇ ਤੁਹਾਨੂੰ ਵਧੀਆ ਲੱਗੀ ਕਾਰਗੁਜ਼ਾਰੀ ਸਰਕਾਰ ਦੀ?
ਹਾਂਜੀ, ਵਧੀਆ, ਬਹੁਤ ਵਧੀਆ ਚੱਲ ਰਿਹਾ ਹੈ।
ਬਿਜਲੀ ਦੇ ਬਿੱਲ ਖੁੱਲ੍ਹੀ ਆਉਣ ਲੱਗੀ ਸਾਡੇ ਕੋਲ ਤੇ ਭੈਣ ਚੋ ਗਰੀਬਾਂ ਦੇ ਬਿੱਲ ਭ- ਭਰ ਨਹੀਂ ਸੀ ਹੁੰਦੇ ਅੱਗੇ।
ਹੂੰ। ਹਾਂਜੀ।
ਰਿਸ਼ਵਤ ਭਰਾਤੀ ਸਾਰੀ, ਉਹ ਬਿੱਲ ਇੱਕ ਮਰਜ਼ੀ ਪਈ ਜਾ ਆਪਣਾ ਆਪਣਾ ਫ੍ਰੀ ਆਉਂਦਾ ਸਾਨੂੰ। ਫਿਰ ਮੋਟਰਾਂ ਤੇ ਜਿਹੜੇ ਲੋਕਾਂ ਜਨਰੇਟਰ ਲਾਏ ਹੋਏ ਤੇ ਸਭ ਘਰਾਂ ਪਏ ਆ।
ਠੀਕ। ਕਿਹੜੀ ਪਾਰਟੀ ਨੂੰ ਵੋਟ ਪਾ ਰਹੇ ਹੋ ਇਸ ਵਾਰ?
ਆਮ ਆਦਮੀ।
ਆਮ ਆਦਮੀ ਪਾਰਟੀ ਨੂੰ।
ਅਸੀਂ ਤਾਂ ਆਪ ਨੂੰ ਪਾਏਂਗੇ ਜੀ।
ਅੱਛਾ ਜੀ, ਆਪ ਨੂੰ ਕਿਉਂ?
ਆਪੇ ਠੀਕ ਲੱਗਦਾ ਜੀ, ਬਾਕੀ ਤਾਂ ਸਭ ਐਵੇਂ ਹੀ ਲੱਗਦਾ, ਚੱਕਾ ਚੱਕ ਸੌਦਾ ਲੱਗਦਾ।
ਅੱਛਾ ਜੀ। ਤੁਸੀਂ ਕਿਹੜੀ ਪਾਰਟੀ ਨੂੰ ਵੋਟ ਪਾਓਗੇ ਜੀ ਇਸ ਵਾਰ?
ਅਸੀਂ ਤਾਂ ਆਪ ਨੂੰ ਪਾਏਂਗੇ ਜੀ।
ਅੱਛਾ ਜੀ, ਆਪ ਨੂੰ ਕਿਉਂ?
ਆਪੇ ਠੀਕ ਲੱਗਦਾ ਜੀ, ਬਾਕੀ ਤਾਂ ਸਭ ਐਵੇਂ ਹੀ ਲੱਗਦਾ, ਚੱਕਾ ਚੱਕ ਸੌਦਾ ਲੱਗਦਾ।
ਅੱਛਾ ਜੀ। ਜਿਹੜੇ ਅਕਾਲੀ ਦਲ ਵਾਲੇ ਅੱਜ ਰੋਡ ਸ਼ੋਅ ਕਰਕੇ ਗਏ ਨੇ, ਉਹ ਤੋਂ ਨਹੀਂ ਤੁਸੀਂ ਪ੍ਰਭਾਵਿਤ ਹੋਏ?
ਨਹੀਂ ਵੀਰੇ।
ਅੱਛਾ ਜੀ, ਕਾਰਨ ਦੱਸੋ, ਕਾਰਨ। ਅਸੀਂ ਇਹੀ ਕਾਰਨ ਹੀ ਜਾਣਨ ਆਏ ਹਾਂ।
ਕਾਰਨ ਇਹ ਹੈ ਵੀਰ, ਉਹਨਾਂ ਨੇ ਵੀ ਬਹੁਤ ਆਪਣੇ ਮਨ ਆਈਆਂ ਕੀਤੀਆਂ ਨੇ, ਮਤਲਬ ਕਿ ਉਹ ਟਾਈਮ ਵੀ ਕੁਝ ਖਾਸ ਉਹਨਾਂ ਨੇ ਬਹੁਤ ਧੱਕਾ ਕੀਤਾ ਲੋਕਾਂ ਨਾਲ।
ਅੱਛਾ ਜੀ।
ਇਹ ਚੀਜ਼ ਹੈ ਜੀ।
ਜਿਹੜੇ ਬਾਨਵੇਂ ਸੀਟਾਂ ਲੈ ਕੇ ਇਸ ਵਾਰ ਆਏ ਸੀਗੇ, ਤੇ ਤੁਹਾਨੂੰ ਲੱਗਦਾ ਵੀ ਉਹ ਅੱਗੇ ਵੀ ਕੰਮ ਕਰਨਗੇ ਆਪ ਵਾਲੇ?
ਆਪ ਫਿਰ ਵੀ ਕੰਮ ਹੋ ਰਹੇ ਨੇ, ਆਪ ਦੇ ਵਿੱਚ ਕੰਮ ਹੋ ਰਹੇ ਹੈ, ਦੇਖੋ ਬਾਕੀ ਕੀ ਬਣਦਾ।
ਠੀਕ ਹੈ ਜੀ। ਹੁਣ ਲੋਕ ਸਭਾ ਦੇ ਵਿੱਚ ਤੁਸੀਂ ਫਤਿਹਗੜ੍ਹ ਸਾਹਿਬ ਤੋਂ ਆਪ ਦੇ ਕੈਂਡੀਡੇਟ ਨੂੰ ਵੋਟ ਪਾ ਰਹੇ ਹੋ, ਤੁਹਾਡਾ ਕਹਿਣ ਦੇ ਮੁਤਾਬਕ।
ਹਾਂਜੀ ਹਾਂਜੀ।
ਬਾਪੂ ਜੀ, ਤੁਸੀਂ ਕਿਹੜੀ ਪਾਰਟੀ ਨੂੰ ਵੋਟ ਪਾਓਗੇ ਇਸ ਵਾਰ?
ਦੇਖਾਂਗੇ, ਚੁਆਇਸ ਕਰਾਂਗੇ ਹਜੇ।
ਅੱਛਾ ਜੀ।
ਸਾਰੀਆਂ ਪਾਰਟੀਆਂ ਇਹੀ ਜਿਹੀ ਨੇ ਖਾਣ ਵਾਲੀਆਂ, ਸਭ ਨੇ ਆਪਣੀ ਜਾਇਦਾਦ ਬਣਾਈਆਂ ਨੇ।
ਅ- ਅੱਜ ਅੱਜ ਸੁਖਬੀਰ ਬਾਦਲ ਰੋਡ ਸ਼ੋਅ ਕਰਕੇ ਗਿਆ ਹੈ।
ਬਹੁਤ ਵਧੀਆ ਕਰਿਆ ਜੀ।
ਅੱਛਾ ਜੀ।
ਹਾਂਜੀ।
ਤੇ ਉਹਨੂੰ ਵੋਟ?
ਉਹ ਆਪਣੀ ਦਿਲ ਦੀ ਜਿਹਨੂੰ ਮਰਜ਼ੀ ਪਾਈਏ ਜੀ।
ਨਹੀਂ, ਅਸੀਂ ਦਿਲ ਦੀਆਂ ਹੀ ਜਾਣਨ ਆਏ ਆ ਵੀ ਆਪਣਾ ਫਤਿਹਗੜ੍ਹ ਸਾਹਿਬ ਜਿਹੜਾ ਹਲਕਾ ਹੈ, ਉਹ ਇਸ ਵਾਰ ਕਿਹਦੇ ਹੱਕ 'ਚ ਜਾਊਗਾ?
ਇਹ ਝਾੜੂ ਨੂੰ ਪਾਉਂਗੇ ਜੀ।
ਹਾਂ, ਝਾੜੂ ਨੂੰ ਪਾ ਰਹੇ ਹੋ।
ਹਾਂਜੀ ਹਾਂਜੀ।
ਤੇ ਤੁਹਾਨੂੰ ਵਧੀਆ ਲੱਗੀ ਕਾਰਗੁਜ਼ਾਰੀ ਸਰਕਾਰ ਦੀ?
ਹਾਂਜੀ, ਵਧੀਆ, ਬਹੁਤ ਵਧੀਆ ਚੱਲ ਰਿਹਾ ਹੈ।
ਅੱਛਾ ਜੀ।
ਜੇ ਘਰ ਦੀ ਲਾਣੇਦਾਰੀ ਕਰਨੀ ਹੈ ਤਾਂ ਬਹੁਤ ਔਖੇ, ਕਿਸੇ ਨੂੰ ਦੇ ਦੀ ਆਪਾਂ। ਮੈਂ ਲਾਣੇਦਾਰੀ ਛੱਡ ਕੇ ਕਿਸੇ ਨੂੰ ਦੇ ਦੇਵਾਂ, ਸਾਲ ਲੋਟ ਨਹੀਂ ਆਉਂਦਾ ਬੰਦਾ।
ਹੂੰ।
ਇਹਦੇ ਪੰਜ ਸਾਲ ਆ ਇਹਦੇ।
ਇਹੀ ਅਸੀਂ ਗਰਾਊਂਡ ਤੇ ਉਤਰੇ ਹਾਂ ਕਿ ਲੋਕਾਂ ਦੀ ਰਾਏ ਕੀ ਹੈ, ਅਸੀਂ ਇਹੀ ਜਾਣਨਾ ਚਾਹੁੰਦੇ ਹਾਂ।
ਨਾ, ਬਹੁਤ ਵਧੀਆ ਕੰਮ ਕਰਦਾ ਜੀ, ਐਵੇਂ ਹੌਲੀ ਹੌਲੀ ਕਰੂਗਾ, ਇੱਕ ਲੱਖ ਥੋੜਾ ਚੜ ਜਾਂਦਾ ਕੋਈ ਬੰਦਾ ਸਿਰਫ।
ਇਹ ਹੁਣ ਜਿਹੜੇ ਕਾਂਗਰਸ ਛੱਡ ਕੇ ਆ- ਆਮ ਦੇ ਵਿੱਚ।
ਪਹਿਲਾਂ ਅਸੀਂ ਕਾਂਗਰਸੀ ਤੇ ਕਾਂਗਰਸ ਨੇ ਕੀ ਬਣਾਇਆ?
ਅੱਛਾ ਜੀ। ਹੂੰ। ਨਹੀਂ, ਜਿਹੜਾ ਕਾਂ- ਜਿਹੜਾ ਆਪਣਾ ਉਰੇ ਦਾ ਵਿਧਾਇਕ ਸੀਗਾ, ਹੁਣ ਉਹ ਐਮਪੀ ਦੀ ਚੋਣ ਲੜ ਰਿਹਾ ਹੈ ਜੀਪੀ।
ਸਭ ਖਾਣ ਵਾਲੇ ਨੇ। ਜੇ ਜੇ ਕੀ ਕਰਿਆ? ਕੁਝ ਵੀ ਨਹੀਂ ਉਹਨੇ।
ਨਹੀਂ, ਉਹ ਫਿਰ ਉਹੀ ਲ- ਆਮ ਆਦਮੀ ਪਾਰਟੀ ਦੇ ਵਿੱਚ ਇਸ ਟਾਈਮ ਹੈ, ਉਹੀ ਤਾਂ ਪੁੱਛ ਰਹੇ ਹਾਂ ਅਸੀਂ।
ਉਹ ਤਾਂ ਆਪਣੀਆਂ ਵੋਟਾਂ ਤੇ ਜੀ, ਐਮਐਲਏ ਐਮਐਲਏ ਨੇ ਕਿਹੜੇ ਕਰਿਆ ਕੁਝ ਆਪ ਆਏ ਨੇ।
ਅੱਛਾ ਜੀ।
ਮੁੱਖ ਮੰਤਰੀ ਦਾ ਕਰ ਰਿਹਾ ਕੁਝ ਨਾ ਕੁਝ ਸਰਕਾਰ ਬਾਰੇ।
ਤੁਸੀਂ ਵੋਟ ਵੋਟ ਫੇਰ ਤੁਸੀਂ ਆਮ ਆਦਮੀ ਪਾਰਟੀ ਨੂੰ ਪਾ ਰਹੇ ਹੋ।
ਆਮ ਆਦਮੀ ਪਾਰਟੀ ਬਹੁਤ ਵਧੀਆ, ਬਿਜਲੀ ਵਧੀਆ ਦਿੱਤੀ ਹੈ ਜੀ।
ਉਹੀ ਸਾਨੂੰ ਦੱਸੋ ਤਾਂ।
ਅਸੀਂ ਜ਼ਿਮੀਂਦਾਰ ਹਾਂ ਜੀ, ਬਿਜਲੀ ਲਾਈਟ ਵਧੀਆ ਦਿੰਦਾ ਹੈ।
ਹਾਂਜੀ। ਹਾਂਜੀ।
ਹੋਰ ਸਾਨੂੰ ਕੀ ਚਾਹੀਦਾ?
ਹੈ ਜੀ।
ਇਹੀ ਹੈ ਜੀ, ਦੱਸਣਾ ਆਪਾਂ।
ਅਸੀਂ ਵੋਟ ਪਾਉਣੀ ਝਾੜੂ ਹੈ ਜੀ।
ਹਾਂਜੀ।
ਜੋ ਸਹੂਲਤਾਂ ਸਾਨੂੰ ਇਹ ਦਿੱਤੀਆਂ, ਕਿਸੇ ਹਾਲ ਸਭ ਕਿਸੇ ਪਾਰਟੀ ਨੇ ਦਿੱਤੀਆਂ ਹੈਗੀਆਂ।
ਹੂੰ
ਨਾ ਭਾਜਪਾ ਨੇ, ਨਾ ਅਕਾਲੀਆਂ ਨੇ ਦਿੱਤੀਆਂ, ਨਾ ਕਾਂਗਰਸ ਦਿੱਤੀਆਂ।
ਹਾਂਜੀ। ਕੀ ਕੀ ਸਹੂਲਤ ਦਿੱਤੀ ਆ ਬਾਪੂ ਜੀ, ਦੱਸਿਓ।
ਬਿਜਲੀ ਦੇ ਬਿੱਲ ਖੁੱਲੀ ਆਉਣ ਲੱਗੀ ਸਾਡੇ ਕੋਲ ਤੇ ਭੈਣ ਚੋ ਗਰੀਬਾਂ ਦੇ ਬਿੱਲ ਭ- ਭਰ ਨਹੀਂ ਸੀ ਹੁੰਦਾ ਅੱਗੇ।
ਹੂੰ ਹਾਂਜੀ।
ਰਿਸ਼ਵਤ ਭਰਾਦੀ ਸਾਰੀ ਉਹ, ਹੁਣ ਕੋਈ ਰਿਸ਼ਵਤ ਚੱਲਦੀ ਹੈ?
ਹੂੰ ਹਾਂਜੀ।
ਬਿੱਲ ਇੱਕ ਮਰਜ਼ੀ ਪਈ ਜਾ ਆਪਣਾ ਆਪਣਾ ਪਾਸੋਂ ਫ੍ਰੀ ਆਉਂਦਾ ਸਾਨੂੰ। ਇਹ ਮੋਟਰਾਂ ਪਰ ਜਿਹੜੇ ਲੋਕਾਂ ਜਨਰੇਟਰ ਲਾਏ ਹੋਏ ਤੇ ਸਭ ਘਰਾਂ ਪਏ ਆ।
ਠੀਕ। ਹੂੰ।
ਅੱਗੇ ਮੋਟਰਾਂ ਪਰ ਜਨਰੇਟਰ ਲੱਗਦੇ ਤੇ।
ਇਹ ਗੱਲ ਨਾਲ ਤਾਂ ਅਸੀਂ ਵੀ ਸਹਿਮਤ ਹਾਂ।
ਫੇਰ ਮੈਂ ਆਹੀ ਗੱਲ ਬਹੁਤ ਹੀ ਬਹੁਤ ਹੀ ਬਹੁਤ ਹੀ ਗੱਲ ਸੀ ਗੱਲ।
ਇਹੀ ਬਹੁਤ ਹੈ ਜ਼ਿਮੀਂਦਾਰ ਨੂੰ ਇਹੀ ਦੇਈ ਜਾਵੇ ਨਾ ਸਰਕਾਰ, ਬਹੁਤ ਵਧੀਆ ਚੀਜ਼ ਹੈ।
ਹਾਂ ਹਾਂ।
ਹਾਂਜੀ। ਤੇ
ਨਹੀਂ ਸੱਚ ਅਸੀਂ ਚੌਵੀ ਚੌਵੀ ਘੰਟੇ ਲਾਈਟਾਂ ਦਿੱਤੀ ਜਾਂਦੇ ਤੇ ਵੀ ਆਊਗੀ ਗਾਂ ਚਲਾਏਂਗੇ।
ਤੇ ਜਿਹੜੀ ਕਾਂਗਰਸ ਕਾਂਗਰਸ ਨੂੰ ਨਹੀਂ ਮੌਕਾ ਦਿੰਦੇ?
ਕਾਂਗਰਸ ਦਾ ਦੇਖੂਗੇ ਜੀ, ਨੇੜੇ ਆਏ ਤੇ ਕੁਝ ਕਰੇਂਗੇ ਕੁਛ। ਹੈ ਤਾਂ ਸਾਡੇ ਪਿੰਡ ਸਾਰੇ ਕਾਂਗਰਸੀ ਹੋ ਜੀ।
ਅੱਛਾ ਜੀ, ਇਹ ਸਾਰਾ ਮਤਲਬ ਇਲਾਕਾ ਕਾਂਗਰਸੀਆਂ ਦਾ ਹੀ ਹੈ। ਠੀਕ ਹੈ। ਉਹ ਬਾਪੂ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਇੱਧਰ ਕਹੋ ਜੀ।
ਤੁਸੀਂ ਕਹੋ ਨਾ।
ਅਸੀਂ ਤਾਂ ਦੇਖਾਂਗੇ ਮੌਕੇ ਤੇ ਜੀ।
ਅੱਛਾ ਜੀ।
ਵੈਸੇ ਦੇਖਦੇ ਹਾਂ।
ਅਕਾਲੀ ਦਾ ਅਕਾਲੀ ਦਲ ਬਾਰੇ ਰਾਏ ਹੈ ਨਹੀਂ?
ਨਹੀਂ, ਕੋਈ ਅਕਾਲੀ ਦਲ ਬਾਰੇ ਹੈ ਨਹੀਂ ਜੀ।
ਉਹ ਵਿਚਾਰਾ ਅੱਜ ਇੰਨਾ ਟਾਈਮ ਖਰਾਬ ਕਰਕੇ ਗਿਆ ਹੈ।
ਨਹੀਂ, ਪਤਾ ਕਿਆ ਜੀ, ਅਸਲ ਦੇ ਵਿੱਚ ਬ- ਹਾਂ, ਅਸੀਂ ਵਿਚਾਰੇ ਹਾਂ।
ਹੈਂ ਜੀ?
ਅਸਲ ਦੇ ਵਿੱਚ ਦੇਖਦੇ ਹਾਂ ਹੁਣ ਕਿਆ ਪ੍ਰਚਾਰ ਹੁੰਦਾ। ਇੱਕ ਤਾਂ ਇਹ ਪਾਰਟੀ ਛੱਡ ਕੇ ਉੱਧਰ ਉੱਧਰ ਵੜੀ ਜਾਂਦੇ, ਕੋਈ ਹਿਸਾਬ ਕਿਤਾਬ ਨਹੀਂ ਆਉਂਦਾ।
ਕੀ ਸਭ ਕੁਝ ਦੇਖ ਕੇ ਤੁਸੀਂ ਆਮ ਆਦਮੀ ਪਾਰਟੀ ਨੂੰ ਚੁਣਿਆ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹ ਆਮ ਲੋਕਾਂ ਦੀ ਰਾਏ ਆ ਜਿਹੜੀ ਅਸੀਂ ਇਲਾਕੇ ਦੇ ਵਿੱਚ ਲੋਕਾਂ ਨੂੰ ਪੁੱਛ ਕੇ ਦੱਸ ਰਹੇ ਹਾਂ। ਸੀਗਾ ਬਾਪੂ ਜੀ, ਕਿਹੜੀ ਪਾਰਟੀ ਨੂੰ ਵੋਟ ਪਾ ਰਹੇ ਹੋ ਇਸ ਵਾਰ?
ਠੀਕ ਹੈ। ਆਮ ਆਦਮੀ।
ਆਮ ਆਦਮੀ ਪਾਰਟੀ ਨੂੰ, ਜੀਪੀ ਨੂੰ ਵੋਟ ਪਾ ਰਹੇ ਹੋ?
ਮੈਂ ਜੀ ਭਗਵੰਤ ਮਾਨ ਨੂੰ ਪਾਉਣਾ।
ਅੱਛਾ, ਮਤਲਬ ਇਹ ਜੀਪੀ ਨੂੰ ਨਹੀਂ ਪਾ ਰਹੇ, ਇਹ ਭਗਵੰਤ ਮਾਨ ਦੇ ਕੰਮਾਂ ਨੂੰ ਵੋਟ ਪਾ ਰਹੇ ਨੇ। ਠੀਕ ਹੈ। ਇਹ ਅਸੀਂ ਇਹੀ ਰਾਏ ਲੋਕਾਂ ਦੀ ਜਾਣਨਾ ਚਾਹੁੰਦੇ ਹਾਂ, ਅਸੀਂ ਇਹੀ ਪੱਖ ਦੇਖਣਾ ਚਾਹੁੰਦੇ ਹਾਂ ਵੀ ਲੋਕ ਕਿਹੜੇ ਪਾਸੇ ਨੂੰ ਫਤਵਾ ਦੇ ਰਹੇ ਨੇ।
ਠੀਕ ਹੈ ਜੀ।
ਹਾਂਜੀ, ਤੁਸੀਂ ਕੀ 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 ਦੇਖ ਕੇ ਕੰਮ, ਕੀ ਕੰਮ ਦੇਖ ਕੇ?
ਵਧੀਆ ਜੀ, ਵਧੀਆ ਕੰਮਕਾਰ ਸਾਰੇ ਹੀ ਠੀਕ ਨੇ ਤਕਰੀਬਨ।
ਅੱਛਾ ਜੀ।
ਹਾਂਜੀ, ਜਿੰਨੀ ਕੁ ਲੋੜ ਮੁਤਾਬਕ ਕੰਮ ਠੀਕ ਨੇ। ਜਿੰਨਾ ਟਾਈਮ ਇਹਨਾਂ ਨੂੰ ਸਮਾਂ ਹੋਇਆ, ਉਹ ਸਮੇਂ ਦੇ ਮੁਤਾਬਕ ਇਹਨਾਂ ਦਾ ਕੰਮ ਠੀਕ ਚੱਲ ਰਿਹਾ।
ਹੂੰ ਅੱਛਾ ਜੀ।
ਆ ਬਿਜਲੀ ਦੇ ਪਿੰਡਾਂ ਮੁੰਡਾਂ ਵਾਲਿਆਂ ਨੂੰ ਤਾਂ ਬਿਜਲੀ ਬੁਜਲੀ ਬਾਰੇ ਮਾਫ ਆ, ਮਾਫ ਹੀ ਨਹੀਂ।
ਹੂੰ, ਤਾਂ ਬਿਜਲੀ ਦੀ ਦਰ ਵੀ ਘਟ ਗਈ ਕਿਤੇ ਮਾਫ ਹੀ ਨੇ।
ਹਾਂਜੀ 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 ਹਾਂਜੀ, ਮਾਫ ਨੇ ਤਕਰੀਬਨ।
ਜ਼ਿਆਦਾਤਰ ਮਤਲਬ ਫਤਵਾ ਆਮ ਆਦਮੀ ਪਾਰਟੀ ਨੂੰ ਜਾ ਰਿਹਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਪਹਿਲਾਂ ਵੀ ਆਮ ਆਦਮੀ ਨੂੰ ਹੀ ਪਾਇਆ।
ਅੱਛਾ, ਪਹਿਲਾਂ ਵੀ ਤੁਸੀਂ ਆਮ ਆਦਮੀ ਪਾਰਟੀ ਨੂੰ ਪਾਈ ਸੀ, ਹੁਣ ਵੀ ਤੁਸੀਂ ਆਮ ਆਦਮੀ ਪਾਰਟੀ ਨੂੰ ਪਾ ਰਹੇ ਹੋ।
ਹਾਂਜੀ ਹਾਂਜੀ।
ਠੀਕ।